ਹਾਂਜੀ ਕਿਸਾਨ ਵੀਰੋ, ਤੁਹਾਡਾ ਨਵੀਂ ਵੀਡੀਓ ਦੇ ਵਿੱਚ ਸਵਾਗਤ ਹੈ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਇੱਕ ਬਹੁਤ ਚੰਗਾ ਨਗ ਲੈ ਕੇ ਆਏ ਹਾਂ। ਸੂਆ ਸਵਾਇਆ, ਪੂਰੀ ਫਾਰਮ ਵਾਲੀ ਵੈੜ ਆ ਤੇ ਉਹਦੇ ਬਾਰੇ ਤੁਹਾਨੂੰ ਆਪਾਂ ਦਿੰਨੇ ਆ ਡਿਟੇਲ। ਸਭ ਤੋਂ ਪਹਿਲਾਂ ਜਿਹੜੀ ਆਪਾਂ ਵੀਡੀਓ ਕਵਰ ਕਰ ਰਹੇ ਹਾਂ, ਪਿੰਡ ਜਲਾਲ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਤੋਂ ਆਪਾਂ ਜਿਹੜੀ ਇਹ ਵੀਡੀਓ ਕਵਰ ਕਰ ਰਹੇ ਹਾਂ। ਨੇੜੇ ਦੇ ਪਿੰਡ ਭਗਤਾ ਭਾਈ ਰਹਿ ਗਿਆ ਤੇ ਇੱਕ ਸਾਈਡ ਦੇ ਭਦੌੜ ਰਹਿ ਗਿਆ। ਸੋ ਸਾਡਾ ਭਰਾ ਦਾ ਨਾਮ ਹੈਗਾ ਜੀ ਕਾਲਾ ਤੇ ਬਾਈ ਦੇ ਕੋਲ ਇਹ ਵੈੜ ਵਿਕਾਊ ਹੈਗੀ। ਸੋ ਇਹ ਬਾਈ ਦਾ ਕੋਈ ਵਪਾਰ ਲੈਣ ਦਾ ਕੰਮ ਨਹੀਂ, ਘਰੇਲੂ ਗਾਂ ਗੀ। ਦਸਾਂ ਦਿਨਾਂ ਦੀ ਇਹ ਜਿਹੜੀ ਕਿ ਸੂਈ ਹੋਈ ਆ ਤਕਰੀਬਨ। ਜਿਹੜਾ ਹੁਣ ਇਹਦੇ ਮਗਰ ਜਿਹੜਾ ਬੱਚਾ ਹੈਗਾ ਉਹ ਬੱਚਾ ਜੀ, ਦਸ ਦਿਨ ਦੀ ਸੂਈ ਆ, ਮਗਰ ਬੱਚਾ ਉਹ ਬੱਚਾ ਹੈਗਾ, ਮੇਲ Calf ਹੈਗਾ। ਤੇ ਜਿਹੜਾ ਹੁਣ ਦੁੱਧ ਤਿਆਰ ਆ, ਬਾਈ ਕਹਿੰਦੇ ਦੁੱਧ ਤਾਂ ਇੱਕੀ ਬਾਈ ਲੀਟਰ ਆ, ਪਰ ਆਪਾਂ ਵੀਹ ਲੀਟਰ ਤੋਲ ਕੇ ਦੇਣੀ ਹੈਗੀ। ਆਪਦੇ ਦੋ ਡੰਗ ਪੂਰੀ ਤਸੱਲੀ ਕਰਕੇ ਤੁਸੀਂ ਲੈ ਕੇ ਜਾਣੀ ਹੈਗੀ। ਵੀਹ ਲੀਟਰ ਦੁੱਧ ਬਿਲਕੁਲ ਹੁਣ ਤਿਆਰ ਆ ਇਹ ਥੱਲੇ। ਸੋ ਦਸਾਂ ਦਿਨਾਂ ਦੀ ਸੂਈ ਆ, ਤਕਰੀਬਨ ਇਹਨੇ ਪੱਚੀ ਸਤਾਈ ਲੀਟਰ ਦੁੱਧ ਬੜਾ ਆਰਾਮ ਆਰਾਮਦਾਰੀ ਦੇ ਨਾਲ ਇਹਨੇ ਦੁੱਧ ਦੇ ਦੇਣਾ ਗਾ, ਕਿਉਂਕਿ ਬਹੁਤ ਵੱਡੀ ਵੈੜ ਆ। ਸੋ ਤੇ ਤੋਰਾ ਤੁਸੀਂ ਦੇਖ ਸਕਦੇ ਹੋ, ਤੋਰਾ ਬਹੁਤ ਚੰਗਾ ਗਾ। ਥਣ ਹਵਾਨੇ ਦੀ ਬਹੁਤ ਚੰਗੀ ਆ, ਮੋਟਾ ਥਾਣਾ ਪੂਰਾ ਮੁੱਠੀ ਵਾਲਾ ਹਵਾਨਾ ਇਹਦਾ ਫਿਕਸ ਆ, ਵਧੀਆ ਆਰਡਰ, ਕੋਈ ਲਮਕਣ ਦਾ ਲਮਕ ਦਾ ਆਰਡਰ ਨਹੀਂ ਗਾ। ਸੋ ਦੇਖ ਸਕਦੇ ਹੋ ਮਗਰ ਪਿੱਛਾ ਪੂਰੇ ਚੌੜੇ ਪਿੱਛੇ ਦੀ ਆ, ਪੂਰੀ ਡਬਲ ਵੈੜ ਆ ਗਈ ਫਾਰਮ ਵਾਲੀ। ਸੋ ਬਾਈ ਅੱਗੇ ਖੜਾ ਦਿਖਦਾ ਨਹੀਂ ਦੂਜੇ ਪਾਸੇ। ਤੇ ਸੋ ਵੀਹ ਲੀਟਰ ਦੁੱਧ ਦੇ ਥੱਲੇ ਤਿਆਰ ਆ ਜੀ। ਤੇ ਜਿਹੜਾ ਇਹਦਾ ਮੁੱਲ ਆ ਉਹ ਬਾਈਆਂ ਨੇ ਰੱਖਿਆ ਹੈਗਾ ਪਚਾਸੀ ਹਜ਼ਾਰ ਰੁਪਈਆ। ਸੋ ਉਹਦੇ ਵਿੱਚੋਂ ਮਾਣ ਤਾਣ ਜ਼ਰੂਰ ਕੀਤਾ ਜਾਊਗਾ ਜੀ। ਸੋ ਕਿਸੇ ਭਰਾ ਨੂੰ ਵੈੜ ਪਸੰਦ ਹੋਵੇ ਜਾਂ ਇਹਦੇ ਬਾਰੇ ਕੋਈ ਹੋਰ ਕੋਈ ਵੀ ਡਿਟੇਲ ਲੈਣੀ ਹੋਵੇ, ਜਾਣਕਾਰੀ ਲੈਣੀ ਹੋਵੇ ਐਡਰੈਸ ਬਾਰੇ ਜਾਂ ਵੈੜ ਬਾਰੇ, ਤਾਂ ਤੁਸੀਂ ਬਾਈ ਦਾ ਨੰਬਰ ਲਗਾਤਾਰ ਸਕਰੀਨ ਦੇ ਉੱਪਰ ਚੱਲ ਰਿਹਾ, ਤੁਸੀਂ ਉਹਨਾਂ ਨਾਲ ਸੰਪਰਕ ਕਰ ਸਕਦੇ ਹੋ। ਸੋ ਬਾਈ ਦਾ ਨੰਬਰ ਲਗਾਤਾਰ ਸਕਰੀਨ ਦੇ ਉੱਪਰ ਚੱਲ ਰਿਹਾ। ਸੋ ਵੀਡੀਓ ਚੰਗੀ ਲੱਗੀ ਅੱਗੇ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਜ਼ਰੂਰ ਕਰ ਦਿਓ। ਸੋ ਬਹੁਤ ਬਹੁਤ ਧੰਨਵਾਦ।